ਮੈਂ ਨਕਲੀ ਜਥੇਦਾਰ ਦੇ ਨਾਲੋਂ ਸੱਚਾ ਸਿੱਖ ਹਾਂ ਤੇ ਇਹ ਬਿਆਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ। ਤੇ ਉਹਨਾਂ ਨੇ ਦੱਸ ਦਈਏ ਕਿ ਲਗਾਤਾਰ ਵਿਰੋਧੀਆਂ ਤੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਜਿਹੜਾ ਕਿ ਸੁਨੀਲ ਜਾਖੜ ਦਾ ਬਿਆਨ ਆਇਆ ਤੇ ਉਹਨਾਂ ਨੇ ਲਾਲਜੀਤ ਭੁੱਲਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਜਾਤੀ ਸੂਚਕ ਨੂੰ ਲੈ ਕੇ ਤੇ ਹੁਣ ਪਲਟਵਾਰ ਸੁਨੀਲ ਜਾਖੜ ਦੇ ਵੱਲੋਂ ਕੀਤਾ ਗਿਆ। ਵੋਟਾਂ ਆ ਰਹੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਲਗਾਤਾਰ ਸਿਆਸਤ ਭਖਦੀ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਤੇ ਭਾਜਪਾ ਵਿਰੋਧ ਕਰਦੀ ਹੋਈ ਦਿਖਾਈ ਦੇ ਰਹੀ ਹੈ ਤੇ ਪਲਟਵਾਰ ਇੱਕ ਦੂਜੇ ਤੇ ਹੋ ਰਹੇ ਨੇ। ਹੁਣ ਸੁਨੀਲ ਜਾਖੜ ਦੇ ਵੱਲੋਂ ਲਗਾਤਾਰ ਆਪ ਸਰਕਾਰ ਤੇ ਪਲਟਵਾਰ ਕੀਤਾ ਗਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਹੋਰ ਕੀ ਕਹਿਣਾ।
ਅਸ਼ਵਨੀ ਜੀ ਨੇ ਜਿਹੜੀ ਗੱਲ ਕੀਤੀ ਹੈ, ਮੈਨੂੰ ਇਸ ਗੱਲ ਦਾ ਖੇਦ ਹੈ। ਚਾਹੇ ਲਾਲਜੀਤ ਭੁੱਲਰ ਜੀ ਨੇ ਕਿਹਾ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਦੇ ਤੌਰ ਤੇ ਕਿਹਾ, ਮੈਨੂੰ ਇਸ ਗੱਲ ਦਾ ਖੇਦ ਹੈ। ਤੇ ਉਹਦੇ ਨਾਲ ਹੀ ਠੇਕੇਦਾਰ ਸਾਹਿਬ ਨੇ ਜਿਹੜੀ ਗੱਲ ਕੀਤੀ ਕਿ ਮੈਨੂੰ ਇਸ ਕਰਕੇ ਪ੍ਰਧਾਨ ਨਹੀਂ ਬਣਾਇਆ ਗਿਆ ਕਿ ਮੈਂ ਓਬੀਸੀ ਜਾਂ ਕਿਤੇ ਅਮੁਕ ਬਰਾਦਰੀ ਨਾਲ ਸੰਬੰਧ ਰੱਖਦਾ, ਇਸ ਕਰਕੇ ਬੀਬੀ ਜੀ ਨੇ ਮੈਨੂੰ ਪ੍ਰਧਾਨ ਨਹੀਂ ਬਣਾਇਆ। ਪਤਾ ਨਹੀਂ ਠੇਕੇਦਾਰ ਸਾਹਿਬ ਕਿਹਦੀ ਕੰਨੀ ਕਿੱਧਰ ਗਏ, ਕਿੱਧਰ ਬੈਠੇ ਠੇਕੇਦਾਰ ਸਾਹਿਬ, ਪਿੱਛੇ ਜਾ ਕੇ ਬਹਿ ਗਏ, ਪਿੱਛੇ ਲਾਈਟਾਂ ਦੇ ਮਗਰ ਬੈਠੇ। ਠੇਕੇਦਾਰ ਸਾਹਿਬ ਉਹ ਕਹਿੰਦੇ ਜਿਹੜਾ ਰੋਗ ਤੁਹਾਨੂੰ ਲੱਗਿਆ ਉਹੀ ਰੋਗ ਮੈਨੂੰ ਲੱਗਿਆ, ਮੇਰੇ 'ਚ ਵੀ ਨੁਕਸ ਪਾੜ ਲਿਆ ਸੀ ਲੋਕਾਂ ਨੇ। ਹਾਂ, ਮੈਂ ਸਮਝਦਾ ਵੀ ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਇਸ ਤੋਂ ਵੱਡਾ ਕੋਈ ਕਲੰਕ ਨਹੀਂ ਹੋ ਸਕਦਾ ਸਰ। ਗੁਰੂ ਮਹਾਰਾਜ ਦੀ ਸੋਚ ਦੇ ਉੱਤੇ ਜਿਹੜੇ ਲੋਕ ਬਾਨਾ ਪਾ ਕੇ ਆਪਣੇ ਆਪ ਨੂੰ ਸਿੱਖ ਕਹਾਉਣਾ ਚਾਹੁੰਦੇ ਆ ਸਾਹਿਬ, ਉਹਨਾਂ ਲੋਕਾਂ ਦੇ ਉੱਤੇ ਇੱਕ ਡਾਇਰੈਕਟ ਕਮੈਂਟਰੀ ਹੈ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਰਹਿ ਜਾਂਦੀ। ਜਿਹੜੇ ਮੇਰੇ 'ਚ ਨੁਕਸ ਕੱਢਦੇ ਸੀਗੇ ਜਾਂ ਜਿਨ੍ਹਾਂ ਨੇ ਠੇਕੇਦਾਰ ਸਾਹਿਬ 'ਚ ਨੁਕਸ ਕੱਢਿਆ ਸਾਹਿਬ, ਉਹ ਆਪਣੇ ਅੰਦਰ ਝਾਤੀ ਮਾਰ ਕੇ ਦੇਖਣ ਵੀ ਕੀ ਗੁਰੂ ਗੁਰੂ ਮਹਾਰਾਜ ਨੇ ਸਾਨੂੰ ਆਹ ਸਿਖਾਇਆ ਸੀਗਾ ਵੀ ਤੁਸੀਂ ਇੱਕ ਓਬੀਸੀ ਜਮਾਤ ਨਾਲ ਸੰਬੰਧ ਰੱਖਦੇ ਹੋ ਜਾਂ ਸੁਨੀਲ ਤੇਰੇ ਦਸਤਾਰ ਨਹੀਂ ਪਾਈ ਹੋਈ। ਮੈਂ ਸਮਝਦਾ ਵੀ ਜਿੰਨੇ ਪੰਜਾਬੀ ਹੋਣ ਦਾ ਮਾਣ ਠੇਕੇਦਾਰ ਸਾਹਿਬ ਨੂੰ ਹੈ ਜਾਂ ਜਿੰਨਾ ਮੈਂ ਆਪਣੇ ਆਇਡੈਂਟੀਟੀ ਤੇ ਮਾਣ ਰੱਖਦਾ ਸਾਹਿਬ, ਹਰੇਕ ਪੰਜਾਬੀ ਨੂੰ ਓਨਾ ਹੀ ਮਾਣ ਹੈ। ਕਿਸੇ ਵੀ ਵਰਗ ਨਾਲ, ਕਿਸੇ ਜਾਤੀ, ਕਿਸੇ ਧਰਮ ਨਾਲ ਸਮਾਜ ਰੱਖਦਾ ਹੋਵੇ, ਕਿਸੇ ਨੂੰ ਮਾੜੀ ਭਾਸ਼ਾ ਕਹਿਣੀ ਵੀ ਉਹ ਰਾਮਗੜੀਆ ਬਰਾਦਰੀ ਨਾਲ ਸੰਬੰਧ ਰੱਖਦਾ ਹੈ ਕਿ ਉਹ ਸਵਰਨਕਾਰ ਸੰਘ ਚੋਂ ਹੈਗੇ ਜਾਂ ਕਿਸੇ ਨੇ ਦਸਤਾਰ ਨਹੀਂ ਪਾਈ ਜਾਂ ਕੋਈ ਕਿਹੜੇ ਧਰਮ ਨਾਲ ਜੁੜਿਆ ਹੈ, ਇਹ ਗੱਲਾਂ ਮੈਨੂੰ ਇੰਨਾ ਹੀ ਲੱਗਦਾ ਵੀ ਇਹਨਾਂ ਲੋਕਾਂ ਨੇ ਆਪਾਂ ਸਭ ਦਿਲ ਦੁਖਦਾ ਜਦੋਂ ਦੇਖਦੇ ਹਾਂ ਪਾਵਨ ਗੁਰੂ ਗ੍ਰੰਥ ਸਾਹਿਬ ਨੂੰ ਆਦਰ ਸਤਿਕਾਰ ਦੇ ਨਾਲ ਸਿਰ ਤੇ ਰੱਖ ਕੇ ਲੈ ਕੇ ਆਉਂਦੇ ਹਾਂ।
ਪਰ ਸਿਰ ਤੇ ਰੱਖ ਕੇ ਮੈਂ ਸਮਝਦਾ ਉਦੋਂ ਤਾਈਂ ਆਪਾਂ ਸਹੀ ਮਾਇਨੇ 'ਚ ਸਤਿਕਾਰ ਨਹੀਂ ਕਰਦੇ ਜਦੋਂ ਤਾਈਂ ਆਪਾਂ ਗੁਰੂ ਮਹਾਰਾਜ ਦੇ ਉਸ ਪਾਵਨ ਗੁਰੂ ਗ੍ਰੰਥ ਸਾਹਿਬ 'ਚ ਜਿਹੜੀ ਸੇਧ ਦਿੱਤੀ ਹੈ, ਉਹਨੂੰ ਮਾੜਾ ਮੋਟਾ ਦਿਮਾਗ ਦੇ ਅੰਦਰ ਵੀ ਜਾਣ ਦਈਏ। ਮੈਂ ਬਾਰ-ਬਾਰ ਇਹ ਦੁਹਰਾਈ ਹੈ ਗੱਲ ਵੀ ਮੈਂ ਨਕਲੀ ਇਹਨਾਂ ਜਥੇਦਾਰਾਂ ਨਾਲੋਂ ਅਸਲ ਸਿੱਖ ਹਾਂ ਸਰ, ਉਹਨਾਂ ਨਾਲੋਂ ਵਧੀਆ ਸਿੱਖ ਹਾਂ। ਇਹ ਕਿਸੇ ਵੀ ਠੇਕੇਦਾਰ ਸਾਹਿਬ ਓਬੀਸੀ ਹੈ ਜਾਂ ਕਿਸੇ ਜਮਾਤ ਨਾਲ ਸੰਬੰਧ ਰੱਖਦੇ ਹੋ ਤੁਸੀਂ, ਬੀਸੀ ਹੋ, ਓਬੀਸੀ ਹੋ, ਐਸਸੀ ਹੋ, ਹਿੰਦੂ ਹੋ, ਸਿੱਖ ਹੋ, ਈਸਾਈ ਹੋ। ਡੇਵਿਡ ਕਿੱਥੇ ਗਏ? ਕਿੱਥੇ ਗਏ ਡੇਵਿਡ ਸਾਡੇ? ਡੇਵਿਡ ਜੀ, ਤੁਸੀਂ ਵੀ ਓਨੇ ਹੀ ਪੰਜਾਬੀ ਹੋਣ ਦਾ ਤੁਹਾਨੂੰ ਹੱਕ ਹੈ ਜਿੰਨਾ ਸੁਨੀਲ ਜਾਖੜ ਨੂੰ। ਤੁਹਾਨੂੰ ਨਕਲੀ ਸਰਦਾਰ ਬਣਨ ਦੀ ਲੋੜ ਨਹੀਂ ਪੱਗ ਬੰਨ੍ਹ ਕੇ, ਤੁਹਾਨੂੰ ਕੋਈ ਬਾਨਾ ਪਾਉਣ ਦੀ ਲੋੜ ਨਹੀਂ ਆਪਣੇ ਆਪ ਨੂੰ ਪੰਜਾਬੀ ਪ੍ਰੂਵ ਕਰਨ ਵਾਸਤੇ। ਜੇ ਆਪਾਂ ਗੁਰੂ ਮਹਾਰਾਜ ਦੀ ਸੇਧ ਤੇ ਚੱਲਾਂਗੇ, ਉਹਨਾਂ ਦੀ ਸਿਖਾਈ ਰਾਹ ਤੇ ਚੱਲਾਂਗੇ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਇਹ ਲੋਕ ਇੱਥੇ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਸਨ, ਸਵਾਲ ਕਰਦੇ ਐ। ਕਿਹਨੂੰ ਸਵਾਲ ਕਰਦੇ ਹਨ? ਦਿਓ ਜਵਾਬ ਇਹਨਾਂ ਨੂੰ। ਸੁਨੀਲ ਤਾਂ ਹੋ ਸਕਦਾ ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਗੱਲ ਕੋਈ ਕਹਿ ਰਿਹਾ ਹੋਵੇ, ਇਹਨਾਂ ਨੂੰ ਦਿਓ ਜਵਾਬ। ਤਾਂ ਬੋਲੋ ਅਸ਼ਵਨੀ ਜੀ, ਤੁਹਾਨੂੰ ਤੁਸੀਂ ਦਿਓ ਜਵਾਬ ਖਾਂ ਜਿਹੜੇ ਕਹਿੰਦੇ ਸੀਗੇ, ਇਹਨਾਂ ਨੂੰ ਦੇਣ ਜਵਾਬ ਕੋਈ ਆ ਕੇ ਵੀ ਕਿਉਂ ਇਹਨਾਂ ਨੂੰ ਆ ਆਖਤਾ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ, ਬੜਾ ਸੋਚ ਸਮਝ ਕੇ ਸਰ, ਆਹ ਵੋਟ ਹੈ, ਫੋਟੋਆਂ ਲਾਉਣ ਨਾਲ ਕੋਈ ਠੇਕੇਦਾਰ ਨਹੀਂ ਬਣ ਜਾਂਦਾ ਸ਼ਹੀਦ ਭਗਤ ਸਿੰਘ ਦੀ ਸੋਚ ਦਾ। ਕੋਈ ਫੋਟੋ ਲਾ ਕੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਦਾ ਪਹਿਰੇਦਾਰ ਜਾਂ ਠੇਕੇਦਾਰ ਨਹੀਂ ਬਣ ਜਾਂਦਾ। ਆ ਤੁਹਾਨੂੰ ਦੇਖਣਾ ਪਊਗਾ ਕੌਣ ਲੋਕ ਹੈ ਜਿਹੜੇ ਪੰਜਾਬ ਦਾ ਬੇੜਾ ਕਰ ਗਰਕ ਕਰਨ ਤੁਲੇ ਹੈ ਤੇ ਕੌਣ ਲੋਕ ਹੈ ਜਿਹੜੇ ਪੰਜਾਬ ਤੇ ਸਾਰੇ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ ਤਕੜੇ ਹੋ ਕੇ ਕੰਮ ਕਰ ਸਕਦੇ ਹੈ। ਜ਼ਿਆਦਾ ਨਾ ਕਹਿੰਦੇ ਹੋਏ ਅੱਜ ਮੈਂ ਸਿਰਫ ਇੰਨਾ ਹੀ ਕਹੂੰਗਾ, ਵੋਟ ਦੇ ਲਾਲਚ ਦੇ ਅੰਦਰ ਪੰਜਾਬ ਦੀ ਅਮਨ ਸ਼ਾਂਤੀ ਦੇ ਉੱਤੇ ਢਾਹ ਨਾ ਲੱਗੇ। ਪੰਜਾਬ ਦੀ ਅਮਨ ਸ਼ਾਂਤੀ ਨੂੰ ਪੜੋਸੀ ਮੁਲਕ ਵੀ ਬੈਠੇ ਦੇਖ ਰਹੇ ਆ। ਜੋ ਕੁਝ ਤਿੰਨ ਚਾਰ ਦਿਨ ਪਹਿਲਾਂ ਤੇ ਵਿਸਾਖੀ ਵਾਲੇ ਦਿਨ ਜੋ ਕੁਝ ਵਾਪਰਿਆ ਨਾਂਗਲ ਦੇ ਅੰਦਰ, ਜੀ ਤੁਸੀਂ ਤਾਂ ਦੇਖਿਆ ਉੱਥੇ ਜੋ ਕੁਝ ਉੱਥੇ ਆ ਕੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਮੱਦੇਨਜ਼ਰ ਰੱਖ ਕੇ ਉਹਦਾ ਕਤਲ ਕੀਤਾ ਗਿਆ, ਉਹ ਅੱਗ ਲਾਉਣ ਦੀ ਕੋਸ਼ਿਸ਼ ਸੀ। ਤੇ ਮੈਨੂੰ ਇਸ ਗੱਲ 'ਚ ਕੋਈ ਸੰਕੋਚ ਨਹੀਂ, ਕਈ ਗੱਲ ਮੈਨੂੰ ਟੀਚਰਾਂ ਕਰੀ ਜਾਂਦਾ ਸੀ, ਜਾਖੜ ਸਾਹਿਬ ਨੇ ਪੁਲਿਸ ਨੂੰ ਵਧਾਈ ਦੇ ਦਿੱਤੀ। ਬਿਲਕੁਲ ਵਧਾਈ ਦੇ ਦਿੱਤੀ ਸਾਹਿਬ, ਕੋਈ ਚੰਗਾ ਕੰਮ ਕਰੋਗੇ ਤਾਂ ਵਧਾਈ ਲਓ। ਮਾੜੇ ਕੰਮ ਦੀ ਨਿਖੇਧੀ ਕਰਨ ਵਾਸਤੇ ਆ ਕੰਮ ਆਪੋਜੀਸ਼ਨ ਦਾ ਹੁੰਦਾ ਸਾਹਿਬ। ਆਪੋਜੀਸ਼ਨ ਤਾਂ ਗਿਰਵੀ ਹੋਈ ਖੜੀ ਹੈ, ਆਪੋਜੀਸ਼ਨ ਤਾਂ ਗੋਡੀ ਟੇਕੀ ਖੜੀ ਹੈ, ਆਪੋਜੀਸ਼ਨ ਤਾਂ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਸਰ, ਰਾਹੁਲ ਜੀ ਨੇ ਪਤਾ ਨਹੀਂ ਕਿਸ ਭਾਵਨਾ ਨਾਲ ਕਿਹਾ ਸੀਗਾ ਪਿਆਰ ਕੀ ਦੁਕਾਨ, ਪਰ ਜਿਹੜੇ ਨੂੰ ਫਰੈਂਚਾਈਜ਼ ਦੇ ਰੱਖੀ ਹੈ ਨਾ, ਖਾਸ ਤੌਰ ਤੇ ਪੰਜਾਬ ਵਾਲਿਆਂ ਨੂੰ ਜਿਹਨਾਂ ਨੇ ਕਾਂਗਰਸ ਦੀ ਫਰੈਂਚਾਈਜ਼ ਲੈ ਰੱਖੀ ਹੈ, ਉਹ ਤਾਂ ਟਿਕਟਾਂ ਦੀ ਦੁਕਾਨ ਖੋਲੀ ਬੈਠੇ ਸਨ। ਉਹ ਤਾਂ ਟਿਕਟਾਂ ਵੇਚੀ ਜਾਂਦੇ ਐ। ਲੋਕਾਂ ਨੂੰ ਕਹਿੰਦੇ ਆ ਜ਼ਮੀਰ ਵੇਚ ਕੇ ਆ ਗਏ, ਟਿਕਟਾਂ ਤਾਂ ਨਹੀਂ ਵੇਚਦੇ। ਤੁਹਾਡੇ ਤੇ ਜ਼ਿੰਮੇਵਾਰੀ ਪਈ ਸੀ ਲੋਕਾਂ ਦੇ ਅੰਦਰ ਨਫ਼ਰਤ ਘਟਾਉਣ ਦੀ, ਉਹਨਾਂ ਲੋਕਾਂ ਨੂੰ ਤੁਸੀਂ ਕਾਂਗਰਸ ਦਾ ਠੇਕੇਦਾਰ ਬਣਾਤਾ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਦਾ ਪੁਆੜਾ ਪਾਇਆ ਸੀਗਾ। ਇਹ ਉਹੀ ਲੋਕ ਹੈ ਸਾਹਿਬ। ਮੈਂ ਨਾਮ ਨਹੀਂ ਸੀ ਇੰਨੇ ਦਿਨ ਕਿਸੇ ਦਾ ਲਿਆ, ਮੈਂ ਲੈਣਾ ਚਾਹੂੰਗਾ ਸਾਹਿਬ। These are the same people ਜਿਨ੍ਹਾਂ ਨੇ ਕਿਹਾ ਸੀ ਸੁਨੀਲ ਜਾਖੜ ਨੂੰ ਅੱਗੇ ਕਰਤਾ ਤੇ ਇੱਥੇ ਅੱਗ ਲੱਗ ਜੂਗੀ ਪੰਜਾਬ 'ਚ। ਸਭ ਨੂੰ ਲੈ ਲਓ ਫਿਰ, ਆਹ ਟਿਕਟਾਂ ਵੰਡੀ ਜਾਂਦੇ ਨਾ ਫਿਰ। ਇਹਨਾਂ ਸਾਰਿਆਂ ਨੂੰ ਲੋਕਾਂ ਨੇ ਸਬਕ ਸਿਖਾਣਾ ਹੈ। ਮੈਂ ਨਹੀਂ ਚਾਹੁੰਦਾ ਵੀ ਤੁਸੀਂ ਆਪਣੀ ਇਸ ਭਾਵਨਾ ਨੂੰ ਲੈ ਕੇ ਅਸ਼ਵਨੀ ਜੀ ਆਪਣਾ ਸਵਰਨਕਾਰ ਸੰਘ ਜਾਂ ਓਬੀਸੀ ਇਸ ਕਰਕੇ ਵੋਟਾਂ ਪਾਵੇ ਵੀ ਕਿਸੇ ਇੱਕ ਆਦਮੀ ਨੇ ਕਹਿਤਾ, ਪਰ ਜਿਨ੍ਹਾਂ ਲੋਕਾਂ ਦੀ ਸੋਚ ਹੀ ਇਸ ਕਿਸਮ ਦੀ ਹੈ ਉਹਨਾਂ ਤੋਂ ਟਾਲਾ ਕਰਿਓ ਸਾਹਿਬ, ਜੇ ਪੰਜਾਬ ਦੀ ਬਿਹਤਰੀ ਤੁਹਾਡੇ ਦਿਮਾਗ 'ਚ ਹੀ ਹੈ।